ਕਾਦੀਆਂ ਦੇ ਵਿੱਚ ਪੱਚੀ ਮਈ ਦਿਨ ਸ਼ੁੱਕਰਵਾਰ ਤੇ ਸ਼ਨੀਵਾਰ ਸੂਟਾਂ ਦੇ ਰੇਟਾਂ ਦੇ ਪੈਣਗੇ ਪਟਾਕੇ, ਜਿੱਥੇ ਕਿ ਦੋ ਸੌ ਰੁਪਏ ਵਾਲਾ ਦੁਪੱਟਾ ਲੈ ਜਾਓ ਪੰਜਾਹ ਰੁਪਏ ਦੇ ਵਿੱਚ, ਪੰਜ ਸੌ ਰੁਪਏ ਵਾਲਾ ਸੂਟ ਮਿਲੇਗਾ ਤੁਹਾਨੂੰ ਸੌ ਸੌ ਰੁਪਏ ਦੇ ਵਿੱਚ। ਇੰਨਾ ਹੀ ਨਹੀਂ, ਸੱਤ ਸੌ ਰੁਪਏ ਵਾਲੀ ਡਬਲ ਬੈੱਡ ਸ਼ੀਟ ਪਾਓ ਦੋ ਸੌ ਰੁਪਏ ਦੇ ਵਿੱਚ ਤੇ ਅੱਠ ਸੌ ਰੁਪਏ ਵਾਲਾ ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ ਦੋ ਸੌ ਰੁਪਏ ਦੇ ਵਿੱਚ। ਯਾਦ ਰੱਖਣਾ, ਪੱਚੀ ਮਈ ਦਿਨ ਸ਼ੁੱਕਰਵਾਰ ਤੇ ਸ਼ਨੀਵਾਰ ਆਉਣਾ ਨਾ ਭੁੱਲਣਾ।
ਉਹ ਲੈ ਜਾਓ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਰੁਪਏ। ਬਾਜ਼ਾਰ 'ਚ ਛੇ ਸੌ 'ਚ ਪਲਾਜੋ ਸੂਟ ਰੈਡੀਮੇਡ, ਕਾਦੀਆਂ 'ਚ ਲੱਗ ਗਈ ਬਹੁਤ ਵੱਡੀ ਸੇਲ। ਲੈ ਜਾਓ ਸੌ ਰੁਪਏ 'ਚ, ਸੌ ਰੁਪਏ 'ਚ ਲੈ ਜਾਓ ਰੈਡੀਮੇਡ ਪਲਾਜੋ ਸੂਟ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਸੌ ਰੁਪਏ ਦੇ ਵਿੱਚ ਲੈ ਜਾਓ ਰੈਡੀਮੇਡ ਪਲਾਜੋ ਸੂਟ।
ਚੱਕੋ ਜੀ, ਕਾਦੀਆਂ ਦੇ ਵਿੱਚ ਲੱਗ ਗਿਆ ਮੇਲਾ ਨਾਇਰਾ ਸੂਟ ਦਾ। ਉਹ ਨਾਇਰਾ ਸੂਟ ਕੋਈ ਪੰਜ ਸੌ ਦਾ ਨਹੀਂ, ਹਜ਼ਾਰ ਦਾ ਨਹੀਂ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਨਾਇਰਾ ਸੂਟ ਨਾਲ ਪਲਾਜੋ ਦੇ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਜੀ।
ਲਓ ਜੀ, ਬਾਜ਼ਾਰ ਦੇ ਵਿੱਚ ਅੱਠ ਅੱਠ ਸੌ, ਨੌ ਨੌ ਸੌ, ਹਜ਼ਾਰ ਹਜ਼ਾਰ, Matushree Dastar Qadian 'ਚ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ 'ਚ ਲੈ ਜਾਓ।
ਆ ਚੱਕੋ ਜੀ, ਸੂਟ ਕਢਾਈ ਵਾਲਾ ਬਾਜ਼ਾਰਾਂ ਦੇ ਵਿੱਚ ਅੱਠ ਅੱਠ ਸੌ ਰੇਟ, ਅਸੀਂ ਕਰਤਾ ਦੋ ਸੌ ਰੁਪਏ ਦਾ ਦੁਪੱਟੇ ਦੇ ਨਾਲ, ਜਿੰਨੇ ਮਰਜ਼ੀ ਸੂਟ ਲੈ ਜਾਓ। ਆ ਵੀ ਚੱਕੋ ਜੀ, ਮੈਂ ਕਹਿੰਦਾ ਨੇਰੀਆ ਲਿਆ ਦਾਂਗੇ ਦੋ ਦੋ ਸੌ, ਸੌ ਸੌ ਰੁਪਏ ਦੇ।
ਦੇਖੋ ਜੀ, ਬੈੱਡ ਸ਼ੀਟ ਬਾਜ਼ਾਰ 'ਚ ਅੱਠ ਸੌ, ਨੌ ਸੌ, ਡਬਲ ਬੈੱਡ ਸ਼ੀਟ ਲੈ ਜਾਓ ਦੋ ਸੌ ਰੁਪਏ 'ਚ, ਸਰਾਣੇ ਕਵਰ ਨਾਲ ਦਵਾਂਗੇ। ਲੈ ਜਾਓ ਦੋ ਸੌ ਰੁਪਏ ਦੀ ਬੈੱਡ ਸ਼ੀਟ, ਦੋ ਸੌ ਰੁਪਏ ਦੀ ਬੈੱਡ ਸ਼ੀਟ। ਆਹ ਦੇਖੋ ਜੀ, ਬਾਜ਼ਾਰ 'ਚ ਸੱਤ ਸੌ ਦਾ ਇੱਕ, ਸਾਡੇ ਕੋਲ ਲੈ ਜਾਓ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ, ਲੈ ਜਾਓ ਤਿੰਨ ਸੌ, ਸਾਢੇ ਤਿੰਨ ਸੌ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ ਸੂਟ ਲੈ ਜਾਓ ਜੀ।
ਦੁਪੱਟਿਆਂ ਦੇ ਨਾਲ ਕਾਟਨ ਦੇ ਦੁਪੱਟੇ, ਡਿਜ਼ਾਈਨ ਬਹੁਤ ਬੜੇ, ਡਿਜ਼ਾਈਨ ਬੜੇ, ਡਿਜ਼ਾਈਨ ਬੜੇ। ਉਹ ਆ ਚੱਕੋ ਕਢਾਈ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਵਾਲੇ, ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ ਕੱਢਿਆ ਕਢਾਇਆ ਸੂਟ ਸਾਢੇ ਅੱਠ ਸੌ ਰੁਪਏ ਦਾ। ਉਹ ਡਿਜ਼ਾਈਨ ਚੈੱਕ ਕਰੋ ਜੀ, ਘੇਰੇ ਬਾਜੂਆਂ ਬਣੇ ਹੋਏ, ਸਾਢੇ ਅੱਠ ਸੌ, ਸਾਢੇ ਅੱਠ ਸੌ, ਸਾਢੇ ਅੱਠ ਸੌ, ਸਾਢੇ ਅੱਠ ਸੌ।
ਲਓ ਜੀ, ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ, ਸਾਡੇ ਕੋਲ ਲੈ ਜਾਓ ਸਾਢੇ ਅੱਠ ਸੌ ਰੁਪਏ ਦਾ ਸੂਟ। ਬੁਟੀਕਾਂ ਵਾਲੇ ਸੂਟ ਦੇ ਰਹੇ ਆ, ਪਾਰਟੀ ਵੇਅਰ ਸੂਟ ਦੇ ਰਹੇ ਆ। ਸਾਡੇ ਕੋਲ ਤਿੰਨ ਸੌ ਦਾ ਸੂਟ, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਓਏ ਹਜ਼ਾਰ ਤੋਂ ਹੇਠਾਂ ਹੇਠਾਂ ਇੰਨੀ ਜ਼ਿਆਦਾ ਵੈਰਾਈਟੀ ਆ ਚੁੱਕੀ ਆ, ਤੁਸੀਂ ਖੁਸ਼ ਹੋ ਜਾਣਾ। ਸਾਡੇ ਕੋਲ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਸਾਡੇ ਕੋਲ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਇੱਕ ਨਾਲ ਇੱਕ ਫ੍ਰੀ। ਕੁੜਤੇ ਪਜਾਮੇ ਉੱਤੇ ਬਹੁਤ ਵੱਡੀਆਂ ਆਫਰਾਂ ਲੱਗੀਆਂ, ਭੈਣਾਂ ਭਰਾਵਾਂ ਦੇ ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ ਕਾਦੀਆਂ 'ਚ।
ਆ ਚੱਕੋ ਜੀ, ਸਾਢੇ ਸੱਤ ਸੌ ਦਾ ਸੂਟ ਜੀ, ਸਾਢੇ ਸੱਤ ਸੌ ਦਾ ਡਿਜੀਟਲ ਸੂਟ ਜੀ, ਸਾਢੇ ਸੱਤ ਸੌ ਦਾ, ਡਿਜ਼ਾਈਨ ਜਿੰਨੇ ਮਰਜੀ। ਉਹ ਸੂਟ ਡਿਜੀਟਲ ਆ ਗਿਆ, ਪੰਜ ਮੀਟਰ ਦਾ ਸੂਟ ਦੁਪੱਟੇ ਦੇ ਨਾਲ ਸਾਢੇ ਅੱਠ ਸੌ। ਉਹ ਭਾਜੀ ਖਲਾਰਾ ਹੀ ਇਹਨਾਂ ਲੋਕਾਂ ਨੇ ਪਾਤਾ ਕਾਦੀਆਂ ਦੇ ਵਿੱਚ, ਪੈਰ ਰੱਖਣ ਨੂੰ ਥਾਂ ਹੈ ਨਹੀਂ ਹੈਗੀ ਪੈਰ ਰੱਖਣ ਨੂੰ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਕੱਟ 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 ਹੀ ਦਿਖਣਾ ਤੁਹਾਨੂੰ।
ਸੋ ਆ ਜਾਓ ਜੀ, ਆ ਜਾਓ, ਜਲਦੀ ਆ ਜਾਓ। ਅੱਠ ਸੌ ਵਾਲੀ ਨਾਇਰਾ ਕੱਟ ਸੂਟ ਰੈਡੀਮੇਡ ਲੈ ਜਾਓ ਦੋ ਸੌ ਰੁਪਏ 'ਚ, ਪੰਜ ਸੌ 'ਚ ਵਿਕਣ ਵਾਲਾ ਸੂਟ ਲੈ ਜਾਓ ਸੌ ਰੁਪਏ ਦੇ ਵਿੱਚ।
ਰੈਡੀਮੇਡ ਪਲਾਜੋ ਸੂਟ ਤੇ ਵੀ ਲੱਗੀਆਂ ਬਹੁਤ ਜ਼ਿਆਦੀਆਂ ਆਫਰਾਂ। ਬਾਜ਼ਾਰ 'ਚ ਛੇ ਸੌ ਰੁਪਏ ਦਾ ਇੱਕ ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਰੁਪਏ ਦਾ। ਛੇਤੀ ਆ ਜਾਓ, ਭੱਜ ਕੇ ਪਿੱਛੇ ਨਾ ਰਹਿ ਜਾਓ, ਮੁੜ ਕੇ ਇਹ ਟਾਈਮ ਨਹੀਂ ਆਉਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.